ਇਹ ਖਬਰਾਂ ਦੇ ਵਿੱਚ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਓਮ ਪ੍ਰਕਾਸ਼ ਬਿਰਲਾ ਜੇਕਰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਉਂਦੇ ਨੇ ਤਾਂ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੈ ਜਿਹੜੀ ਕਿ ਉਹ ਪੱਕੇ ਤੌਰ ਤੇ ਹੋ ਜਾਣੀ ਹੈ। ਔਰ ਹੁਣ ਜਿਹੜੀ ਤੁਸੀਂ ਖਬਰ ਵੇਖੋਗੇ, ਇੱਕ ਬਹੁਤ ਹੀ ਅਹਿਮ ਖਬਰ ਹੈ, ਬਹੁਤ ਹੀ ਵੱਡੀ ਖਬਰ ਹੈ, ਕਿਉਂਕਿ ਇਕੱਲੇ ਓਮ ਪ੍ਰਕਾਸ਼ ਬਿਰਲਾ ਨਹੀਂ ਬਲਕਿ ਇੱਕ ਹੋਰ ਬਹੁਤ ਵੱਡੀ ਹਸਤੀ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਕੇਂਦਰ ਦੇ ਨਾਲ ਕੀ ਯਾਨੀ ਕਿ ਸਹਿਮਤੀ ਬਣੀ ਹੈ, ਕੀ ਗੱਲਬਾਤ ਹੋ ਰਹੀ ਹੈ, ਪੂਰੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਓਮ ਪ੍ਰਕਾਸ਼ ਬਿਰਲਾ ਜਿਹੜੇ ਲੋਕ ਸਭਾ ਦੇ ਸਪੀਕਰ ਸਾਹਿਬ ਨੇ, ਔਰ ਦੂਜੇ ਪਾਸੇ ਅਮਰੀਕਾ ਤੱਕ ਇਹ ਮਾਮਲਾ ਚਲਿਆ ਗਿਆ। ਕਈ ਵਾਰ ਮੈਂ ਵੀ ਤੁਹਾਡੇ ਸਾਹਮਣੇ ਜਿਹੜਾ ਕਿ ਅਮਰੀਕਾ ਦਾ ਜ਼ਿਕਰ ਕੀਤਾ ਹੈ ਕਿ ਅਮਰੀਕਾ ਤੱਕ ਦੇ ਵਕੀਲ, ਜਿਹੜੀ ਕਿ ਉੱਥੋਂ ਦੀ ਰਾਸ਼ਟਰਪਤੀ ਹੈ ਕਮਲਾ ਹੈਰੀ, ਉਹਨਾਂ ਤੱਕ ਮਾਮਲਾ ਪਹੁੰਚ ਚੁੱਕਿਆ ਔਰ ਹੁਣ ਬਹੁਤ ਵੱਡੀ ਸਪੋਰਟ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਆ ਰਹੇ ਨੇ, ਬਹੁਤ ਹੀ ਜਲਦ ਆ ਰਹੇ ਨੇ। ਪਹਿਲਾਂ ਇਹ ਤੁਹਾਨੂੰ ਮੈਂ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਬਹੁਤ ਵੱਡੀ ਅਪਡੇਟ ਸਾਂਝੀ ਕਰਨੀ ਹੈ ਜਿਹੜੀ ਕਿ ਓਮ ਪ੍ਰਕਾਸ਼ ਬਿਰਲਾ ਨੂੰ ਲੈ ਕੇ ਹੈ। ਔਰ ਹੁਣ ਪਹਿਲਾਂ ਅਮਰੀਕਾ ਦੇ ਵਿੱਚੋਂ ਕੀ ਖਬਰ ਆਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ, ਸੁਣੋ।
ਹੈ, ਮੈਂ ਹਾਂ ਮਨਦੀਪ ਸਿੰਘ। ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਮੁੱਦਾ ਅਮਰੀਕਾ ਤੱਕ ਪਹੁੰਚ ਗਿਆ ਹੈ। ਉਧਰ ਦੇ ਸਿੱਖਾਂ ਨੇ, ਸੀਨੀਅਰ ਵਕੀਲ ਨੇ ਉਧਰ ਦੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਮੁਲਾਕਾਤ ਕਰਦੇ ਹੋਏ ਉਹਨਾਂ ਨੇ ਮੰਗ ਰੱਖੀ ਹੈ, ਅੰਮ੍ਰਿਤਪਾਲ ਦੇ ਨਾਲ ਧੱਕਾ ਹੋਇਆ, ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣ ਲਈ ਤੁਸੀਂ ਹਸਤਕਸ਼ੇਪ ਕਰੋ। ਨਾਲ ਹੀ ਗੱਲ ਕਰਾਂਗੇ, ਮੁੱਖ ਮੰਤਰੀ ਦੀ ਮੀਟਿੰਗ ਹੁੰਦੀ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਆਵਾਸ ਤੇ ਮੀਟਿੰਗ ਹੁੰਦੀ ਹੈ, ਦੋ ਐਮਐਲਏ ਗੈਰ ਹਾਜ਼ਰ ਹੁੰਦੇ ਨੇ, ਇਹ ਐਮਐਲਏ ਪਹੁੰਚੇ ਕਿਉਂ ਨਹੀਂ?
ਬਹੁਤ ਵੱਡੀ ਖਬਰ ਹੈ ਜਿਹੜੀ ਕਿ ਕਮਲਾ ਹੈਰੀ ਉਪ ਰਾਸ਼ਟਰਪਤੀ ਹੈ, ਤੁਸੀਂ ਅਕਸਰ ਜਾਣਦੇ ਹੋ, ਯਾਨੀ ਅਮਰੀਕਾ ਦੇ ਵਿੱਚ। ਔਰ ਦੂਜੇ ਪਾਸੇ ਹੁਣ ਸੀਐਮ ਮਾਨ ਪੰਜਾਬ ਦੀ ਸਰਕਾਰ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਿਹਾ। ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਪਲ ਪਲ ਦੇ ਉੱਤੇ ਜਿਹੜੀ ਕਿ ਅਪਡੇਟ ਬਦਲ ਰਹੀ ਹੈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਅਕਸਰ ਪੰਜਾਬ ਦੇ ਲੋਕਾਂ ਦੀਆਂ ਨਿਗਾਹਾਂ ਇਸੇ ਗੱਲ ਦੇ ਉੱਤੇ ਟਿਕੀਆਂ ਨੇ ਕਿ ਅੰਮ੍ਰਿਤਪਾਲ ਸਿੰਘ 18 ਮਾਰਚ ਦੇ ਉੱਤੇ ਉਹਦੀ ਸੁਣਵਾਈ ਹੈ ਔਰ ਅੰਮ੍ਰਿਤਪਾਲ ਸਿੰਘ ਰਿਹਾ ਹੋ ਜਾਣ, ਕਿਉਂਕਿ ਇੱਕ ਪਾਸੇ ਓਮ ਪ੍ਰਕਾਸ਼ ਬਿਰਲਾ ਨੇ, ਲੋਕ ਸਭਾ ਦੇ ਸਪੀਕਰ ਸਾਹਿਬ ਨੇ, ਜਿਨ੍ਹਾਂ ਦੀ ਮਰਜ਼ੀ ਦੇ ਮੁਤਾਬਕ ਉਹਨਾਂ ਦੀ ਛੁੱਟੀ ਮਨਜ਼ੂਰ ਹੋਈ ਹੈ 54 ਦਿਨਾਂ ਦੀ, ਜਿਹਦੇ ਨਾਲ ਉਹਨਾਂ ਦੀ ਮੈਂਬਰਸ਼ਿਪ ਬਚੀ ਹੋਈ ਹੈ। ਔਰ ਦੂਜੇ ਪਾਸੇ ਹੁਣ ਕੇਂਦਰ ਦੇ ਨਾਲ ਕਿਵੇਂ ਸਹਿਮਤੀ ਬਣਦੀ ਹੈ ਔਰ ਕਿਵੇਂ ਅੰਮ੍ਰਿਤਪਾਲ ਸਿੰਘ ਰਿਹਾ ਹੁੰਦੇ ਨੇ, ਔਰ ਬਹੁਤ ਜਲਦ ਤੁਹਾਡੇ ਵਿੱਚ ਅੰਮ੍ਰਿਤਪਾਲ ਸਿੰਘ ਤੁਹਾਨੂੰ ਨਜ਼ਰ ਆਉਣਗੇ। ਇਹ ਬਹੁਤ ਵੱਡੀ ਅਪਡੇਟ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਪੂਰੇ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਉਮੀਦ ਜਤਾਈ ਹੈ ਕਿ ਜੇਕਰ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਬਹੁਤ ਵੱਡੇ ਫਤਵੇ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੀਆਂ ਜਿਹੜੀਆਂ ਵੋਟਾਂ ਸੀ ਉਹਨਾਂ ਦੇ ਵਿੱਚ ਇੱਕ ਵੱਡੀ ਲੀਡ ਦੇ ਨਾਲ, ਯਾਨੀ 2 ਲੱਖ ਤੋਂ ਜ਼ਿਆਦਾ ਵੱਧ ਵੋਟਾਂ ਦੇ ਨਾਲ ਉਹਨੂੰ ਐਮਪੀ ਬਣਾਇਆ, ਯਾਨੀ ਪਾਰਲੀਮੈਂਟ ਦਾ ਮੈਂਬਰ ਬਣਾਇਆ। ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਇੱਕ ਬਹੁਤ ਲੰਬਾ ਇੰਤਜ਼ਾਰ ਕੀਤਾ ਕਿ ਸਾਡਾ ਜਿਤਾਇਆ ਹੋਇਆ ਐਮਪੀ ਜੇਕਰ ਸਾਡੇ ਵਿੱਚ ਨਹੀਂ ਆਉਂਦਾ ਤਾਂ ਸਮਾਂ ਬਤੀਤ ਹੋ ਰਿਹਾ, ਤੁਹਾਨੂੰ ਵੀ ਪਤਾ ਹੈ। ਔਰ ਹੁਣ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜੇਕਰ ਬਾਹਰ ਆਉਂਦਾ ਤਾਂ ਉਹਨਾਂ ਲੋਕਾਂ ਦੀ ਉਮੀਦ ਇਹ ਸੀ ਕਿ ਭਾਈ ਸਾਡੇ ਹਲਕੇ ਦੇ ਜਿਹੜੇ ਕੰਮਕਾਜ ਨੇ ਔਰ ਜਿਹੜਾ ਬਹੁਤ ਹੀ ਵੱਡਾ ਫੰਡ ਹੁੰਦਾ ਐਮਪੀ ਦਾ, ਉਹ ਸਾਰੇ ਤੁਸੀਂ ਜਾਣਦੇ ਹੋ। ਔਰ ਹੁਣ ਅੰਮ੍ਰਿਤਪਾਲ ਸਿੰਘ ਉਹਨਾਂ ਲੋਕਾਂ ਦੇ ਲਈ ਬਾਹਰ ਵੀ ਆ ਰਿਹਾ ਔਰ ਪੂਰੇ ਪੱਕੇ ਤੌਰ ਤੇ ਐਨਐਸਏ ਟੁੱਟ ਕੇ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਇਕੱਲੇ ਪੰਜਾਬ ਦੇ ਲਈ ਨਹੀਂ ਬਲਕਿ ਮੁਲਕਾਂ ਵਿੱਚ ਬੈਠੇ ਸਾਡੇ ਪੰਜਾਬੀਆਂ ਨੂੰ ਇੱਕ ਬੜੀ ਵੱਡੀ ਉਮੀਦ ਹੈ ਕਿ ਸਾਡਾ ਭਾਈ ਅੰਮ੍ਰਿਤਪਾਲ ਸਿੰਘ, ਕਿਉਂਕਿ ਉਹਨਾਂ ਨੇ ਸਪੋਰਟ ਬਹੁਤ ਸਾਰੀ ਕੀਤੀ ਸੀ, ਜਿਹੜੇ ਕਿ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਸਾਥ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਰਿਹਾ ਵੀ ਹੋਣ ਔਰ ਜਿੱਤ ਵੀ ਜਾਣ। ਉਹਨਾਂ ਨੇ ਜਿਤਾਇਆ ਕਿਉਂ ਸੀ? ਅਕਸਰ ਲੋਕਾਂ ਨੂੰ ਇਹੀ ਉਮੀਦ ਸੀ ਕਿ ਅੰਮ੍ਰਿਤਪਾਲ ਸਿੰਘ ਜੇਕਰ ਵੋਟਾਂ ਦੇ ਵਿੱਚ ਜਿੱਤ ਕੇ ਐਮਪੀ ਬਣ ਜਾਂਦੇ, ਯਾਨੀ ਪਾਰਲੀਮੈਂਟ ਦੇ ਮੈਂਬਰ ਬਣ ਜਾਂਦੇ ਨੇ, ਤਾਂ ਫਿਰ ਇਹਨਾਂ ਦੀ ਰਿਹਾਈ ਦੀ ਜਿਹੜੀ ਉਮੀਦ ਹੈ ਉਹ ਸਭ ਤੋਂ ਵੱਡੀ ਹੋ ਜਾਣੀ ਹੈ। ਤੇ ਫਿਰ ਉਹਨੂੰ ਲੱਗਦਾ ਸੀ ਉਹਨਾਂ ਨੂੰ ਸਾਰੇ ਲੋਕਾਂ ਨੂੰ ਕਿ ਭਾਈ ਉਹਨੂੰ ਅੰਦਰ ਨਹੀਂ ਰੱਖ ਪਾਉਣਗੇ। ਸੋ ਇਹ ਗੱਲਾਂ ਦੇ ਉੱਤੇ ਸਾਰੀਆਂ ਤੇ ਸਰਕਾਰ ਬੰਨੀਓਂ ਮਿੱਟੀ ਪਾ ਦਿੱਤੀ ਗਈ ਸੀ। ਔਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀ ਖਬਰ ਹੈ ਉਹ ਇਹੀ ਹੈ ਕਿ 18 ਮਾਰਚ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਉਹਦੇ ਉੱਤੇ ਇੱਕ ਪੈਣੀ ਨਜ਼ਰ ਪੂਰੇ ਪੰਜਾਬ ਦੀ, ਮੁਲਕਾਂ ਦੇ ਲੋਕਾਂ ਦੀ ਟਿਕੀ ਹੋਈ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਐਕਟ ਲੱਗਿਆ ਐਨਐਸਏ, ਉਹਨੂੰ ਰੱਦ ਕਰਨ ਦੇ ਲਈ ਓਮ ਪ੍ਰਕਾਸ਼ ਬਿਰਲਾ ਜਿਹੜੇ ਕਿ ਸਪੀਕਰ ਸਾਹਿਬ ਨੇ, ਕੁਝ ਇਹਨਾਂ ਨੇ ਸ਼ਰਤਾਂ ਵੀ ਰੱਖੀਆਂ ਗਈਆਂ ਸੀ ਕਿ ਭਾਈ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਹੋਣਾ ਚਾਹੁੰਦਾ ਤਾਂ ਸਾਡੇ ਨਾਲ ਕੰਪਰੋਮਾਈਜ਼ ਕਰੇ, ਯਾਨੀ ਸ਼ਰਤ ਰੱਖਣੀ ਪੈਣੀ ਹੈ। ਕਿਵੇਂ? ਰਿਹਾਈ ਦੀ ਸ਼ਰਤ ਇਹ ਹੈ ਬੀਜੇਪੀ ਦੇ ਬੰਨੀਓਂ, ਤੁਸੀਂ ਅਕਸਰ ਸਾਰੇ ਜਾਣਦੇ ਹੋ ਕਿ ਇਹੀ ਸ਼ਰਤ ਹੋ ਸਕਦੀ ਹੈ ਕਿ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਵੱਡੇ ਪੱਧਰ ਤੇ ਯਾਨੀ ਲੋਕਾਂ ਦੇ ਵਿੱਚ ਇਹ ਗੱਲ ਕਹੇ ਕਿ ਮੈਂ ਸੰਵਿਧਾਨ ਨੂੰ ਕਬੂਲ ਕਰਦਾ ਔਰ ਮੈਂ ਖਾਲਿਸਤਾਨ ਦੀ ਮੰਗ ਨਹੀਂ ਕਰਦਾ। ਇਹੀ ਸਰਕਾਰ ਦੀ ਜਿਹੜੀ ਕਿ ਸ਼ਰਤ ਹੈ ਸਭ ਤੋਂ ਵੱਡੀ ਕੇਂਦਰ ਸਰਕਾਰ ਦੀ। ਔਰ ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਵੀ ਓਮ ਪ੍ਰਕਾਸ਼ ਬਿਰਲਾ ਬਹੁਤ ਹੀ ਸੂਝਵਾਨ ਯਾਨੀ ਇਨਸਾਨ ਨੇ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਉਹਨਾਂ ਨੇ ਇੱਕ 54 ਦਿਨਾਂ ਦੀ ਛੁੱਟੀ ਦਾ ਪ੍ਰਾਵਧਾਨ ਬਣਾਇਆ। ਵਕੀਲ ਇਮਾਨ ਸਿੰਘ ਖਾਰਾ ਨੂੰ ਵੀ ਆਪਣੇ ਬੰਨੀਓਂ ਦੱਸਿਆ ਕਿ ਭਾਈ ਜੇਕਰ ਤੁਹਾਡਾ ਕਲਾਇੰਟ ਹਲੇ ਤੱਕ ਨਹੀਂ ਆ ਸਕਦਾ ਤਾਂ ਤੁਸੀਂ ਮੇਰੇ ਤੋਂ ਛੁੱਟੀ ਲੈ ਸਕਦੇ ਹੋ, ਯਾਨੀ ਜਦੋਂ ਤੁਹਾਨੂੰ ਕੋਰਟ ਆਪਣਾ ਪ੍ਰੋਸੀਜਰ ਦੇ ਮੁਤਾਬਕ ਲੀਗਲ ਤੌਰ ਤੇ ਤੁਹਾਨੂੰ ਛੁੱਟੀ ਦਿੰਦਾ, ਉਹ ਤਾਂ ਇੱਕ ਗੱਲ ਅੱਡ ਹੈ, ਪਰ ਮੇਰੇ ਬੰਨੀਓਂ ਯਾਨੀ ਤੁਸੀਂ ਛੁੱਟੀ ਲੈ ਸਕਦੇ ਹੋ। ਆਪਣਾ ਵੱਡਾ ਯੋਗਦਾਨ ਨਿਭਾ ਗਏ ਸੀ ਓਮ ਪ੍ਰਕਾਸ਼ ਬਿਰਲਾ, ਜਿਹੜੇ ਕਿ ਲੋਕ ਸਭਾ ਦੇ ਸਪੀਕਰ ਨੇ। ਔਰ ਹੁਣ ਇੱਕ ਉਹਨਾਂ ਦੇ ਯੋਗਦਾਨ ਦੇ ਨਾਲ ਦੇਖਣਾ ਇਹ ਹੈ ਵੀ ਜਿਹੜੀ ਕੇਂਦਰ ਦੇ ਨਾਲ ਸ਼ਰਤ ਹੈ ਕਿ ਅੰਮ੍ਰਿਤਪਾਲ ਸਿੰਘ ਰਿਹਾਈ ਦੇ ਲਈ ਆਪਣੀਆਂ ਇਹ ਸ਼ਰਤਾਂ ਮਨਜ਼ੂਰ ਕਰਨਗੇ। ਸਾਨੂੰ ਨਹੀਂ ਲੱਗਦਾ ਵੀ ਕਰਨਗੇ, ਕਿਉਂਕਿ ਉਹਨਾਂ ਨੇ ਸ਼ਰਤ ਕਿਹੜੀ ਧਰੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਮੰਗ ਨਾ ਕਰਨ ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਸੰਵਿਧਾਨਿਕ ਤੌਰ ਤੇ ਇਹ ਗੱਲ ਕਹਿਣ ਕਿ ਭਾਈ ਅਸੀਂ ਤਾਂ ਸੰਵਿਧਾਨ ਨੂੰ ਮੰਨਦੇ ਹਾਂ ਤੇ ਸੰਵਿਧਾਨ ਦੇ ਮੁਤਾਬਕ ਹੀ ਚੱਲਾਂਗੇ।
ਯਾਨੀ ਕੇਂਦਰ ਨੇ ਉਹ ਪੁਆਇੰਟ ਫੜਿਆ Amritpal Singh ਦਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਆਪਣੇ ਮੂੰਹ ਦੇ ਵਿੱਚੋਂ ਇਹ ਗੱਲ ਨਹੀਂ ਕਹੂਗਾ ਕਿ ਮੈਂ ਸੰਵਿਧਾਨ ਨੂੰ ਕਬੂਲ ਕਰਦਾ ਔਰ ਦੂਜੇ ਪਾਸੇ ਖਾਲਿਸਤਾਨ ਦੀ ਮੈਂ ਮੰਗ ਨਹੀਂ ਕਰਦਾ। ਭਾਵੇਂ ਉਹਨਾਂ ਦੇ ਪਿਤਾ ਬੰਨੀਓ, ਯਾਨੀ ਉਹਨਾਂ ਦੀ ਮਾਤਾ ਬੰਨੀਓ ਇਹ ਗੱਲਾਂ ਮੀਡੀਆ ਦੇ ਵਿੱਚ ਆਈਆਂ, ਮੈਂ ਨਹੀਂ ਕਹਿੰਦਾ ਕਿ ਭਾਈ ਸਾਡਾ ਬੱਚਾ ਖਾਲਿਸਤਾਨ ਦੀ ਮੰਗ ਨਹੀਂ ਕਰਦਾ ਜਾਂ ਫਿਰ ਅਸੀਂ ਨਹੀਂ ਕਰਦੇ। ਯਾਨੀ ਕਿਸੇ ਵੇਲੇ ਵੀ ਤੁਸੀਂ ਇਹ ਨਹੀਂ ਸੁਣਿਆ ਹੋਣਾ ਕਿ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਹੋਵੇ ਕਿ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਦੇਖੋ, ਖਾਲਿਸਤਾਨ ਕੋਈ ਇਹ ਹਊਆ ਜਿਹਾ ਬਣਾ ਰੱਖਿਆ ਲੋਕਾਂ ਨੇ, ਜਿਵੇਂ ਕੋਈ ਪਤਾ ਨਹੀਂ ਕਿੱਡੀ ਕੁ ਮਾੜੀ ਗੱਲ ਹੋਣੀ ਹੈ। ਪਰ ਲੇਕਿਨ ਖਾਲਿਸਤਾਨ ਦਾ ਮਤਲਬ ਤਾਂ ਇਹ ਹੈ ਕਿ ਭਾਈ ਸਾਰੇ ਲੋਕਾਂ ਨੂੰ ਸੰਵਿਧਾਨਕ ਤੌਰ ਤੇ ਕੀ ਮੰਨ ਲਓ ਉਸ ਰਾਜ ਦੇ ਵਿੱਚ ਕੀ ਖਾਲਸਾ ਰਾਜ ਹੋਣਾ ਔਰ ਉਸ ਰਾਜ ਦੇ ਵਿੱਚ ਕਿਸੇ ਨਾਲ ਵਖਰੇਵੇਂ ਨਹੀਂ ਰੱਖੇ ਜਾਣਗੇ। ਹਰ ਬੰਦੇ ਨੂੰ, ਹਰ ਯਾਨੀ ਮਜ਼ਹਬ ਦੇ ਬੰਦੇ ਨੂੰ, ਹਰ ਧਰਮ ਦੇ ਬੰਦੇ ਨੂੰ ਉਹਦੇ ਵਿੱਚ ਇੱਕ ਸਮਝਿਆ ਜਾਊਗਾ, ਸਾਰਿਆਂ ਨੂੰ ਹੀ ਅਹਿਮੀਅਤ ਦਿੱਤੀ ਜਾਣੀ ਹੈ। ਔਰ ਇਹਨਾਂ ਲੋਕਾਂ ਨੇ ਖਾਲਿਸਤਾਨ ਦਾ ਨਾਮ ਇਹ ਬਣਾ ਦਿੱਤਾ ਜਿਵੇਂ ਕੋਈ ਆਤੰਕਵਾਦੀ ਹੁੰਦਾ ਹੈ, ਯਾਨੀ ਇੱਕ ਵਿਰੋਧੀ ਧਿਰ ਦਾ ਨਾਮ ਖੜਾ ਕਰਿਆ ਇਹਨਾਂ ਨੇ ਆਪਣੇ ਬੰਨਿਓ ਕਿ ਖਾਲਿਸਤਾਨੀ ਤਾਂ ਆਤੰਕਵਾਦੀ ਹੁੰਦੇ ਨੇ, ਖਾਲਿਸਤਾਨੀ ਤਾਂ ਵੱਖਵਾਦੀ ਹੁੰਦੇ ਨੇ। ਸੋ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਇੱਕ ਸਮੇਂ-ਸਮੇਂ ਤੇ ਏਜੰਡੇ ਚਲਾਏ ਨੇ ਔਰ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੂੰ ਲੱਗਦਾ ਸੀ ਵੀ ਹੁਣ ਅਸੀਂ ਅੰਦਰ ਰੱਖਾਂਗੇ, ਪਰ ਅੰਦਰ ਨਹੀਂ ਰੱਖ ਪਾਉਣੀਆਂ, ਕਿਉਂਕਿ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆਉਣ ਜਾ ਰਿਹਾ। ਬਹੁਤ ਵੱਡੀ ਖੁਸ਼ਖਬਰੀ ਸਾਡੇ ਲੋਕਾਂ ਦੇ ਵਿੱਚ ਅਕਸਰ ਪਲ ਪਲ ਦੇ ਉੱਤੇ ਅਪਡੇਟ ਬਦਲ ਰਹੀ ਹੈ, ਉਵੇਂ ਉਵੇਂ ਮੈਂ ਤੁਹਾਡੇ ਸਾਹਮਣੇ ਧਰਦਾ ਰਹੂੰਗਾ, ਕਿਉਂਕਿ ਉਪ ਰਾਸ਼ਟਰਪਤੀ ਹੈ ਜਿਹੜੀ ਕਮਲਾ ਹੈਰੀ ਅਮਰੀਕਾ ਦੀ, ਉਹਨਾਂ ਬੰਨਿਓ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਜਿਹੜਾ ਕਿ ਓਮ ਪ੍ਰਕਾਸ਼ ਬਿਰਲਾ ਦੇ ਨਾਲ ਹੋ ਸਕਦਾ ਵੀ ਇਹਨਾਂ ਦੀ ਸਹਿਮਤੀ ਦੇ ਨਾਲ ਕੋਈ ਮਸਲਾ ਹੱਲ ਨਿਕਲ ਕੇ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਣ, ਪਰ ਸ਼ਰਤ ਜਿਹੜੀ ਉਹ ਕਸੂਤੀ ਹੈ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।